ਲੈ ਵੀ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਸ਼ੂ ਮੰਡੀ ਜਗਰਾਵਾਂ ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ। ਆਪਾਂ ਪਹੁੰਚੇ ਪਸ਼ੂ ਮੰਡੀ ਤੇ। ਅੱਜ ਦੀ ਵੀਡੀਓ 'ਚ ਇੱਕ ਆ ਤੁਹਾਨੂੰ ਗ੍ਰੇਡਡ ਮੱਝ ਵਿਖਾਉਣੀ ਆ। ਬਹੁਤ ਚੰਗੀ ਕੱਦ ਕਾਠ ਵਾਲੀ ਦੋਸਤੋ, ਖੁੱਲੀ ਖੜੀ ਆ, ਦੇਖ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ। ਬਾਈ ਨੂੰ ਪੁੱਛ ਲੈਂਦੇ ਆ ਕੀ ਡਿਟੇਲ ਆ। ਬਾਈ ਜੀ, ਕਿੰਨਵਾਂ ਸੂਆ ਸੂਈ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਕੋਈ ਨੌਂ ਦਿਨ ਹੋ ਗਏ ਜੀ ਅੱਜ।
ਨੌਂ ਦਿਨ। ਕਿੰਨਾ ਦੁੱਧ ਤਿਆਰ ਆ?
ਚੌਦਾਂ ਕਿਲੋ।
ਚੌਦਾਂ ਕਿਲੋ। ਮੁੱਲ ਬਾਈ ਜਮਾਂ ਜਾਇਜ਼?
ਮੁੱਲ ਦਾ ਦੋ ਦਸ ਹੈ ਜੀ, ਇੱਕ ਨੱਬੇ ਦੀ ਝੋਟੀ ਲਵਾਂਗੇ।
ਇੱਕ ਨੱਬੇ ਦੀ।
ਹਾਂਜੀ।
ਤੇ ਬੱਚਾ ਕੀ ਦੇਗੀ?
ਕੱਟੀ ਆ ਜੀ ਮਗਰ।
ਠੀਕ ਆ। ਫੋਨ ਨੰਬਰ ਬਾਈ?
ਨੜਿਨਵੇਂ ਇੱਕ ਤਰਵੰਜਾ ਪੰਤਾਲੀ ਛੇ ਸੌ ਅਠੱਤੀ।
ਹਾਂ ਬਾਈ। ਨੜਿਨਵੇਂ ਇੱਕ ਤਰਵੰਜਾ ਪੰਤਾਲੀ ਛੇ ਸੌ ਅਠੱਤੀ।
ਅਠੱਤੀ, ਹਾਂਜੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਖੁੱਲੀ ਖੜੀ ਆ ਦੋਸਤੋ, ਦੇਖ ਸਕਦੇ ਹੋ, ਬਹੁਤ ਜੈਲੀ ਮੱਝ ਆ। ਵੀਡੀਓ ਸ਼ੇਅਰ ਕਰਿਓ ਜਰੂਰ। ਦੇਖ ਸਕਦੇ ਆ ਕਣੀਆਂ ਪੈ ਰਹੀਆਂ ਦੋਸਤੋ, ਤੇ ਫਿਰ ਵੀ ਮੰਡੀ ਬਹੁਤ ਚੰਗੀ ਮੰਡੀ ਭਰੀ ਆ, ਸੌਦੇ ਚੰਗੇ ਹੋ ਰਹੇ ਆ। ਹੁਣ ਆਪਾਂ ਦੋਸਤੋ ਆਪਣੇ ਬੰਦੇ ਆਏ ਵੇ ਆ, ਚੱਲਦੇ ਵੱਛੀਆਂ ਵਾਲੇ ਪਾਸੇ, ਕੁਛ ਉੱਥੇ ਦਿਖਾਉਣੇ ਮਾਲ। ਵੱਛੀਆਂ ਦੀ ਦੋਸਤੋ ਬਹੁਤ ਚੰਗੀ ਵਿਕਰੀ ਆ, ਚੰਗੇ ਸੌਦੇ ਜਾਣੀ ਕਿ ਵੱਛੀਆਂ ਦੇ ਹੋ ਰਹੇ ਆ ਅੱਜ ਜਗਰਾਵਾਂ ਮੰਡੀ ਦੇ। ਦੇਖ ਸਕਦੇ ਗਾਈਆਂ ਗੁਈਆਂ ਬਹੁਤ ਦੋਸਤੋ, ਵਹਿੜਾਂ ਬਹੁਤ ਚੰਗੀਆਂ ਆਈਆਂ ਹੋਈਆਂ, ਦੇਖ ਸਕਦੇ। ਤੇ ਮੰਡੀ 'ਚ ਦੋਸਤੋ ਜਿਹੜਾ ਵੱਛੀਆਂ ਵਾਲਾ ਗਰਾਊਂਡ ਆ, ਇਹ 'ਚ ਤਾਂ ਦੋਸਤੋ ਮੇਲਾ ਹੀ ਲੱਗਾ ਵਾ, ਦੇਖ ਸਕਦੇ ਆ। ਦੇਖ ਸਕਦੇ ਦੋਸਤੋ ਵੱਛੀਆਂ। ਜੇ ਕੋਈ ਕਿਸੇ ਨੇ ਵੱਛੀ ਖਰੀਦਣੀ ਹੋਵੇ, ਜਗਰਾਵਾਂ ਮੰਡੀ ਤੇ ਪਹੁੰਚ ਕੇ ਵੀ ਖਰੀਦ ਸਕਦੇ ਆ ਤੁਸੀਂ।
ਚਾਰ ਚਾਰ ਥਣ ਨੇ, ਕੱਲਾ ਕੱਲਾ ਥਣ।
ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖ ਸਕਦੇ ਆ ਦੋਸਤੋ।